ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਅੱਜ ਬਹੁਤ ਹੀ ਅਸੀਂ ਇੰਪੋਰਟੈਂਟ ਮੁੱਦੇ ਤੇ ਚਰਚਾ ਕਰਨ ਜਾ ਰਹੇ ਹਾਂ। ਜਿੱਦਾਂ ਕਿ ਤੁਸੀਂ ਦੇਖਿਆ, ਕੱਲ ਸਾਡੇ ਹਲਕਾ ਵਿਧਾਇਕ ਐਡਵੋਕੇਟ dinishchadda ਜੀ ਨੇ ਅਨਾਉਂਸ ਕੀਤਾ ਹੈ ਕਿ ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਹੈ, ਉਹਦੇ ਵਿੱਚ ਬਹੁਤ ਹੀ ਇਤਿਹਾਸਕ ਫੈਸਲਾ ਹੋਇਆ ਹੈ ਪੰਜਾਬ ਸਰਕਾਰ ਵੱਲੋਂ। ਦੋ ਨਵੀਆਂ ਯੂਨਿਟ ਅੱਠ ਅੱਠ ਸੌ ਮੈਗਾ ਕਿਲੋਵਾਟ ਦੀਆਂ ਲੱਗਣ ਜਾ ਰਹੀਆਂ ਨੇ। ਸੋ ਇਹ ਇਤਿਹਾਸਕ ਕੰਮ ਹੈ। ਇਸ ਮੌਕੇ ਆਪਣੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਹੈ chief engineer, ex chief engineer Gurchain Singh ji Banga. ਸੋ ਆਪਾਂ ਬੰਗਾ ਸਾਹਿਬ ਨਾਲ ਇਸ ਮੁੱਦੇ ਤੇ ਗੱਲਬਾਤ ਕਰਦੇ ਹਾਂ ਕਿ ਕਦੋਂ ਦੀ ਇਹ ਡਿਮਾਂਡ ਸੀ, ਕਿੰਨਾ ਕੁ ਫਾਇਦਾ ਹੋਵੇਗਾ। ਸੋ ਬੰਗਾ ਜੀ, ਤੁਸੀਂ ਇਸ ਅ, ਕਦਮ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੇਰੀ ਤਾਂ ਕਰਮ ਭੂਮੀ ਹੈ। ਮੈਂ ਜਦੋਂ ਐਸਡੀਓ ਬਣਿਆ ਸੀਗਾ ਤੇ ਮੈਂ ਸਭ ਤੋਂ ਪਹਿਲਾਂ ਰੋਪੜ ਥਰਮਲ ਪਲਾਂਟ 'ਚ ਹੀ ਆਇਆ ਸੀਗਾ। ਅ, ਉਸ ਤੋਂ ਪਹਿਲਾਂ ਅਸੀਂ ਸਾਨੂੰ ਅ, ਜ- ਜਿੰਨੇ ਬੈਚ ਦੇ ਅਸੀਂ ਅ, ਕਾਬਲ ਬੰਦੇ ਸੀਗੇ, ਸਾਨੂੰ ਉੱਥੇ ਮਦਰਾਸ ਭੇਜ ਦਿੱਤਾ ਗਿਆ ਜੀ, ਮਤਲਬ ਉੱਥੇ ਤਾਮਿਲਨਾਡੂ 'ਚ ਟ੍ਰੇਨਿੰਗ ਵਾਸਤੇ, ਪੈਟਸ ਟ੍ਰੇਨਿੰਗ। ਤੇ ਉਸ ਤੋਂ ਬਾਅਦ ਅਸੀਂ ਛੇ ਮਹੀਨੇ ਉੱਥੇ ਟ੍ਰੇਨਿੰਗ ਕੀਤੀ ਤੇ ਉਸ ਤੋਂ ਬਾਅਦ ਅਸੀਂ ਰੋਪੜ ਥਰਮਲ 'ਚ ਆ ਗਏ। ਮੈਂ ਲਗਭਗ ਕੋਈ ਸਾਢੇ ਛੇ ਸਾਲ ਉੱਥੇ ਅ, ਕੰਮ ਕੀਤਾ ਜੀ। ਉਹ ਤਾਂ ਮੇਰੀ ਕਰਮ ਭੂਮੀ ਹੈ। ਤੇ ਅਸੀਂ ਅ, ਇਹ ਦੇਖਦੇ ਹੁੰਦੇ ਸੀਗੇ ਵੀ ਅ, ਵੀ ਅਸੀਂ ਆਪਣੇ ਹੱਥਾਂ ਦੇ ਨਾਲ ਉਹ ਥਰਮਲ ਪਲਾਂਟ ਬਣਾਇਆ ਸੀਗਾ ਤੇ ਦੋ ਯੂਨਿਟ ਲੱਗ ਚੁੱਕੇ ਸੀਗੇ। ਅ, ਜਿਹੜੇ ਦੋ ਅਗਲੇ ਸੀਗੇ ਉਹ ਅਸੀਂ ਆਪਣੇ ਹੱਥਾਂ ਨਾਲ ਕਮਿਸ਼ਨ ਕੀਤੇ ਜੀ ਤੇ ਅਗਲੇ ਜਿਹੜੇ ਛੇ ਯੂਨਿਟ ਅਸੀਂ ਅ, ਮਤਲਬ ਚਾਰ ਯੂਨਿਟ ਮੇਰੇ ਹੱਥਾਂ ਚੋਂ ਲੰਘੇ ਆ, ਮੈਨੂੰ ਪਤਾ ਹੈ ਉਹਨਾਂ ਉਹਨਾਂ- ਉਹਨਾਂ ਚੀਜ਼ਾਂ ਬਾਰੇ, ਹੈ ਨਾ। ਤੇ ਜਦੋਂ ਇਹਨਾਂ ਨੇ ਥਰਮਲ ਪਲਾਂਟ ਦੇ ਸਾਡੇ ਦੋ ਯੂਨਿਟ ਬੰਦ ਕੀਤੇ, ਉਹ ਬੜਾ ਦੁੱਖ ਦੁੱਖ ਸੀਗਾ, ਤਕਲੀਫ ਸੀਗੀ ਸਾਨੂੰ, ਬੜੀ ਬੜੀ ਤਕਲੀਫ ਹੁੰਦੀ ਸੀਗੀ, ਹੈ ਨਾ। ਤੇ ਅ, ਔਰ ਅਸੀਂ ਪੀਐਸਈਬੀ ਇੰਜੀਨੀਅਰ ਐਸੋਸੀਏਸ਼ਨ ਦੇ ਨਾਲ ਅਟੈਚਡ ਰਹੇ ਹਾਂ, ਈਵਨ ਸਾਡੇ ਅ, ਸਰਾਂ ਸਾਹਿਬ ਜਾਂ ਸਾਡੇ ਹੋਰ ਵੀ ਕਰਤੇ ਧਰਤੇ। ਤੇ ਅਸੀਂ ਅ, ਮਤਲਬ ਇਹ ਮੰਗ ਕਰਦੇ ਰਹੇ ਹਾਂ ਹਮੇਸ਼ਾ ਹੀ ਕਿ ਇੱਥੇ ਭਾਈ ਤੁਸੀਂ ਅ, ਕੋਈ ਵੱਡੇ ਯੂਨਿਟ ਲਾਓ, ਹੈ ਨਾ। ਤੇ ਹੁਣ ਮੈਂ ਬਾਈਟ ਦੇਖ ਰਿਹਾ ਸੀ ਐਮਐਲਏ ਸਾਹਿਬ ਦੀ, ropar ਹਲਕਾ ਸਾਡਾ ਹੈਗਾ, ਤੇ ਬਹੁਤ ਹੀ ਵਧਾਈਆਂ ਅ, ਚੱਢਾ ਸਾਹਿਬ ਤੁਹਾਨੂੰ, ਬਹੁਤ ਹੀ ਮੁਬਾਰਕਾਂ ਤੁਹਾਨੂੰ, ਹੈ ਨਾ। ਇਹ- ਇਹ ਹਰਭਜਨ ਸਿੰਘ ਈਟੀਓ ਸਾਡੇ ਅ, ਜਿਹੜੇ ਹੈਗੇ ਨੇ ਅ, ਮੰਤਰੀ ਸਾਹਿਬ ਨੇ, ਅ, ਬਿਜਲੀ ਬਿਜਲੀ ਮੰਤਰੀ ਨੇ ਤੇ ਭਗਵੰਤ ਸਿੰਘ ਮਾਨ ਜੀ, ਬਹੁਤ ਬਹੁਤ ਮੁਬਾਰਕਾਂ। ਤੁਸੀਂ ਇਹ ਜਿਹੜਾ ਸਟੈਪ ਹੈ ਨਾ, ਇਹ ਹਿਸਟੋਰਿਕ ਸਟੈਪ ਹੈ ਤੇ ropar ਦੀ ਤਰੱਕੀ ਲਈ ਮੈਂ ਕਹਿੰਦਾ ਵੀ ਇਸ ਤੋਂ ਜ਼ਿਆਦਾ ਹੋਰ ਵੱਡਾ ਕੋਈ ਸਟੈਪ ਨਹੀਂ ਲਿਆ ਜਾ ਸਕਦਾ, ਕਿਉਂਕਿ ਜਦੋਂ ਦੇ ਇਹ ਯੂਨਿਟ ਬੰਦ ਕਰਤੇ ਜਾਂ ਮਤਲਬ ਅ, ਬਾਜ਼ਾਰਾਂ ਦੀਆਂ ਰੌਣਕਾਂ ਘਟ ਗਈਆਂ ਸੀਗੀਆਂ, ਕਲੋਨੀ ਸਾਡੀ ਡੈੱਡ ਹੋਣ ਲੱਗੀ ਸੀਗੀ। ਹੁਣ ਇਹ ਸਾਰਾ ਕੁਝ ਦੁਬਾਰਾ ਰਿਵਾਈਵ ਹੋਏਗਾ।
Everything will be rejuvenated now. ਹਾਂ, ਤੇ ਇਹ ਤਾਂ ਹਿਸਟੋਰਿਕ ਸਟੈਪ ਹੈ ਜੀ।
ਹਿਸਟੋਰਿਕ ਸਟੈਪ ਹੀ ਹੈ ਤੇ ਥੋੜ੍ਹਾ ਜਿਹਾ ਇਹਦਾ ਤਕਨੀਕੀ ਚਾਨਣਾ ਵੀ ਪਾਓ ਸਰੋਤਿਆਂ ਨੂੰ, ਕਿਉਂਕਿ ਕਿੰਨਾ ਕੁ ਸਮਾਂ ਲੱਗ ਜਾਏਗਾ, ਕਿਉਂਕਿ ਨੋ ਡਾਊਟ ਹਿਸਟੋਰਿਕ ਸਟੈਪ ਤਾਂ ਲਿਆ ਚੱਢਾ ਜੀ, ਬਹੁਤ ਹੀ ਸਾਡੇ ਇੱਕ ਵਧੀਆ ਆਗੂ ਹੈ, ਅਗਾਂਹ ਵਧੂ ਆਗੂ ਹੈ, ਆਪਣੇ ਹਲਕੇ ਲਈ ਦਿਨ ਰਾਤ ਤੋਂ ਤਤਪਰ ਰਹਿੰਦੇ ਹੈ, ਤੇ ਕਿੰਨਾ ਤਕਨੀਕੀ ਵੀ ਪੱਖ ਤੋਂ ਵੀ ਚਾਨਣਾ ਪਾਓ ਜੀ।
ਤਕਨੀਕੀ ਪੱਖ ਇਹ ਹੈ ਜੀ ਵੀ ਮੰਨ ਲਓ ਸਾਡਾ ਜਿਹੜਾ ਜਿੱਦਾਂ ਗ੍ਰਿਡ ਹੈ ਸਾਡਾ, ਜੇ ਆਪਾਂ ਤਕਨੀਕੀ ਪੱਖ ਤੋਂ ਦੇਖੀਏ ਤੇ ਗ੍ਰਿਡ ਦੀ ਜਿਹੜੀ ਸਟੇਬਿਲਟੀ ਹੈ ਜਾਂ ਸਪਲਾਈ ਦੀ, ਪਾਵਰ ਸਪਲਾਈ ਦਾ ਜਿਹੜਾ ਉਹ ਹੈਗਾ, ਤੇ ਉਹ ਉਹ ਤਾਂ ਹੀ ਸਟੇਬਲ ਹੋ ਸਕਦਾ ਜੇ ਸਾਡੇ ਕੋਲ ਆਪਣੀ ਸਫੀਸ਼ੀਐਂਟ ਕਪੈਸਿਟੀ ਹੋਊਗੀ ਆਪਣੇ ਕੋਲ, ਠੀਕ ਹੈ ਨਾ। ਅਸੀਂ ਹੁਣ ਬਾਜ਼ਾਰ 'ਚੋਂ ਖਰੀਦਦੇ ਵੀ ਹੈਗੇ ਹਾਂ, ਖਰੀਦਦੇ ਵੀ ਹੈਗੇ ਹਾਂ, ਤੇ ਲੇਕਿਨ ਜਦੋਂ ਸਾਡੇ ਕੋਲ ਆਪਣੇ ਯੂਨਿਟ ਹੋਣ, ਜਿੱਦਾਂ ਆਪਾਂ ਗੋਇੰਦਵਾਲ ਸਾਹਿਬ ਖਰੀਦਿਆ, ਉਹ ਵੀ ਹਿਸਟੋਰਿਕ ਸਟੈਪ ਸੀਗਾ। ਇਹ ਸਰਾਂ ਸਾਹਿਬ ਦੀ ਇੱਕ ਬਹੁਤ ਵੱਡੀ ਦੇਣਦਾਰੀ ਹੈ ਇਹ, ਜਾਂ ਸਾਡੇ ਈ ਟੀ ਓ ਸਾਹਿਬ ਦੀ, ਹੈ ਨਾ। ਅਤੇ ਇਹ ਪਛਵਾੜਾ ਕੋਲ ਮਾਈਨ ਅਸੀਂ ਆਪਣੀ ਚਾਲੂ ਕਰ ਲਈ ਹੈ, ਅਤੇ ਹੁਣ ਜੇ ਰੋਪੜ ਥਰਮਲ ਪਲਾਂਟ ਅਸੀਂ ਆਪਣਾ ਚਾਲੂ ਮਤਲਬ ਅੱਠ ਸੌ ਗੁਣਾ ਦੋ ਅਸੀਂ ਕਰਤਾ ਨਾ, ਤੇ ਮੈਂ ਕਹਿੰਦਾ ਇਹ ਹਿਸਟਰੀ 'ਚ ਮਤਲਬ ਬਹੁਤ ਹੀ ਵੱਡਾ ਸਟੈਪ ਹੈ, ਇਹ ਬਹੁਤ ਹੀ ਵੱਡਾ ਸਟੈਪ ਹੈ। ਉਹ ਪੰਜਾਬ ਦੀ ਤਰੱਕੀ ਔਰ ਸਾਡਾ ropar ਤਾਂ ਮਤਲਬ ਮਤਲਬ ਬਹੁਤ ਹੀ ਅਗਾਂਹ ਵਧੂ ਹੋ ਜਾਏਗਾ।
ਸੋ ਦੋਸਤੋ, ਇਹ ਕੋਈ ਸਧਾਰਨ ਬੰਦੇ ਨਹੀਂ ਹੈਗੇ, ਚੀਫ ਇੰਜੀਨੀਅਰ ਗੁਰਚੈਨ ਸਿੰਘ ਜੀ ਬੰਗਾ ਬਹੁਤ ਹਾਇਰ ਲੈਵਲ ਦੇ ਬਿਜਲੀ ਬੋਰਡ ਦੇ ਇਹ ਸੇਵਾ ਮੁਕਤ ਅਧਿਕਾਰੀ ਹੈ ਤੇ ਬਾਗੋ ਬਾਗ ਹੈ। ਅੱਜ ਇਸ ਇਸ਼ੂ ਤੇ ਅਸੀਂ ਹੁਣੇ ਚੱਢਾ ਜੀ ਦੀ ਲਾਈਵ ਜਿਹੜੀ ਉਹ ਰੀਲ ਹੈ ਉਹ ਸੁਣ ਕੇ ਹਟੇ ਆ। ਸੋ ਅਜਿਹੇ ਮੁਬਾਰਕ ਮੌਕਿਆਂ ਲਈ ਬਿਲਕੁਲ ਪਿੱਠ ਥਾਪੜਨੀ ਚਾਹੀਦੀ ਹੈ ਆਗੂ ਦੀ, ਜਿੱਥੇ ਕਿਤੇ ਕੋਈ ਕਮੀਆਂ ਹੈਗੀਆਂ ਉਹ ਵੀ ਨਾਲ ਦੀ ਨਾਲ ਬੀਇੰਗ ਸੂਝਵਾਨ ਵੋਟਰ ਕਰੈਕਸ਼ਨਾਂ ਵੀ ਕਰਦੀਆਂ ਰਹਿੰਦੀਆਂ। ਸੋ ਚੱਢਾ ਜੀ ਨੂੰ ਇਸ ਕੰਮ ਲਈ ਵਧਾਈ।
ਨਹੀਂ, ਮੈਂ ਮੈਂ ਤਾਂ ਆਪਣੇ ਆਪ ਨੂੰ ਆਫਰ ਕਰਦਾ ਵੀ ਜੇ ਮੇਰੀ ਮੇਰੀ ਕੋਈ ਸੇਵਾ ਦੀ ਲੋੜ ਹੋਵੇ ਤੇ ਚੱਢਾ ਜੀ ਮੇਰੀ ਸੇਵਾ ਲੈ ਸਕਦੇ ਆ।
ਸੋ ਆਪਣੀਆਂ ਸੇਵਾਵਾਂ ਵੀ ਖੁੱਲ੍ਹ ਕੇ ਇਹਨਾਂ ਨੇ ਹਲਕਾ ਵਿਧਾਇਕ ਜੀ ਨੂੰ ਦਿੱਤੀਆਂ। ਬਜਰੂੜ ਪਿੰਡ ਦੇ ਨਿਵਾਸੀ ਹੈ ਇੰਜੀਨੀਅਰ ਗੁਰਚੈਨ ਸਿੰਘ ਜੀ ਬੰਗਾ। ਸੋ ਬਹੁਤ ਹੀ ਇੰਪੋਰਟੈਂਟ ਗੱਲਬਾਤ ਕੀਤੀ ਹੈ ਇਹਨਾਂ ਨੇ ਜਿਹੜੀ ਪੁਨਰ ਸੁਰਜੀਤੀ ਹੈ ਗੁਰੂ ਗੋਬਿੰਦ ਸਿੰਘ ਜੀ ਥਰਮਲ ਪਲਾਂਟ ਦੀ। ਸੋ thank you ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਪਸੰਦ ਆਈ, ਵਾਕਈ ਪਸੰਦ ਤਾਂ ਆਉਣੀ ਹੀ ਚਾਹੀਦੀ ਹੈ ਕਿਉਂਕਿ ਹਲਕੇ ਦੀ ਡਿਵੈਲਪਮੈਂਟ ਨਾਲ ਰਿਲੇਟਡ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। Thank you.